ਤੁਸੀਂ ਦੇਖ ਰਹੇ ਹੋ PHAGWARA NEWS, ਮੈਂ ਹਾਂ ਤੁਹਾਡੇ ਨਾਲ ਅੰਜਲੀ। ਬੀਤੀ ਰਾਤ ਤੋਂ ਪੈ ਰਹੇ ਭਾਰੀ ਮੀਂਹ ਕਾਰਨ ਫਗਵਾੜਾ ਸ਼ਹਿਰ ਪੂਰੀ ਤਰ੍ਹਾਂ ਨਾਲ ਜਲਥਲ ਹੋ ਗਿਆ। ਭਾਰੀ ਮੀਂਹ ਪੈਣ ਕਾਰਨ ਜਿੱਥੇ ਆਮ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ, ਉੱਥੇ ਹੀ ਸ਼ਹਿਰ ਦੇ ਪ੍ਰਮੁੱਖ ਬਾਜ਼ਾਰ ਅਤੇ ਸ਼ਹਿਰ ਦੀਆਂ ਮੁੱਖ ਸੜਕਾਂ ਪਾਣੀ ਨਾਲ ਭਰ ਗਈਆਂ, ਜਿੱਥੇ ਕਿ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਭਾਰੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ। ਉੱਥੇ ਹੀ ਸ਼ਹਿਰ ਦੀਆਂ ਮੁੱਖ ਸੜਕਾਂ ਤੇ ਪਏ ਵੱਡੇ ਵੱਡੇ ਖੱਡਿਆਂ ਕਾਰਨ ਕਈ ਲੋਕ ਇਹਨਾਂ ਵਿੱਚ ਡਿੱਗਦੇ ਹੋਏ ਵੀ ਦਿਖਾਈ ਦਿੱਤੇ। ਭਾਰੀ ਮੀਂਹ ਤੋਂ ਬਾਅਦ ਕੀ ਹੈ ਫਗਵਾੜਾ ਸ਼ਹਿਰ ਦਾ ਹਾਲ, ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਖਬਰ ਵਿੱਚ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਰਾਤ ਜਿਹੜੀ ਬਾਰਿਸ਼ ਹੋਈ ਸੀ, ਉਹਦੇ ਨਾਲ ਗਊਸ਼ਾਲਾ ਰੋਡ ਦੇ ਲੱਕ ਲੱਕ ਪਾਣੀ ਭਰ ਗਿਆ ਜੀ। ਕਾਫੀ ਦੁਕਾਨਦਾਰਾਂ ਦਾ ਜਿਹੜਾ ਨੁਕਸਾਨ ਹੋਇਆ ਵਾ। ਅਸੀਂ ਨਗਰ ਨਿਗਮ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜਾ ਯੁੱਧ ਸਤਰ ਤੇ ਸਫਾਈ ਦਾ ਪ੍ਰਬੰਧ ਕੀਤਾ ਜਾਵੇ ਤੇ ਜਾਂ ਜੋ ਦੁਕਾਨਦਾਰਾਂ ਦਾ ਨੁਕਸਾਨ ਨਾ ਹੋਵੇ। ਨਾਲ ਨਾਲ ਮੈਂ ਦੁਕਾਨਦਾਰ ਵੀਰਾਂ ਨੂੰ ਵੀ ਅਪੀਲ ਕਰਦਾ ਕਿ ਆਪਣੇ ਪਲਾਸਟਿਕ ਦੇ ਲਿਫਾਫੇ ਜਾਂ ਕੋਈ ਕੂੜਾ ਕਰਕਟ ਜਿਹੜਾ ਨਾਲਿਆਂ 'ਚ ਨਾ ਸੁੱਟਣ, ਉਹ ਸਫਾਈ ਸੇਵਕ ਦੇ ਹਵਾਲੇ ਕਰਨ ਤਾਂ ਜੋ ਨਿਕਾਸੀ ਰੁਕ ਨਾ ਪਾਏ।
ਜਦੋਂ ਨਗਰ ਨਿਗਮ ਦੀ ਆਉਂਦੀ ਹੈ ਟੀਮ ਕੋਈ ਵੀ, ਮਤਲਬ ਕਿ ਬਰਸਾਤਾਂ ਤੋਂ ਪਹਿਲਾਂ ਵੀ ਸਾਫ਼ ਸਫਾਈ ਕਾਫੀ ਕਰਦੇ ਆ ਲੋਕ, ਅਤੇ ਉਸ ਤੋਂ ਬਾਅਦ ਇਹ ਮਤਲਬ ਕਿ ਪਾਣੀ ਦਾ ਫੇਰ ਮਤਲਬ ਕਿ ਸਿਲਸਿਲਾ ਵਾ। ਇੱਥੇ ਗਊਸ਼ਾਲਾ ਰੋਡ ਤੋਂ ਘੱਟ ਤੋਂ ਘੱਟ 50 ਸਾਲ ਹੋ ਗਏ ਸਾਨੂੰ ਦੇਖਦਿਆਂ ਨੂੰ।
ਉਹ ਇੱਕੋ ਇੱਕ ਕਾਰਨ ਆ ਜੀ। ਮੈਂ ਆਪਣੀ ਸੰਸਥਾ ਸਵੱਛਤਾ ਅਭਿਆਨ ਸੁਸਾਇਟੀ ਰਜਿਸਟਰਡ ਦੇ ਮਾਧਿਅਮ ਰਾਹੀਂ ਵੀ ਲੋਕਾਂ ਨੂੰ ਅਪੀਲ ਕਰਨਾ ਚਾਹੂੰਗਾ ਕਿ ਆਪਣਾ ਕੂੜਾ ਕਰਕਟ ਜਿਹੜਾ ਉਹ ਡਸਟਬਿਨ 'ਚ ਪਾ ਕੇ ਰੱਖਣ ਔਰ ਆਉਣ ਵਾਲੇ ਸਫਾਈ ਸੇਵਕ ਨੂੰ ਦੇਣ, ਤਾਂ ਜੋ ਜਿਹੜੀ ਆ ਸਫਾਈ ਵਿਵਸਥਾ ਸਹੀ ਬਣੀ ਰਹੇ। ਅਕਸਰ ਲੋਕ ਇਹ ਅਣਗਹਿਲੀ ਕਰ ਜਾਂਦੇ ਆ, ਕੂੜਾ ਕਰਕਟ ਜਿਹੜਾ ਉਹ ਪਹਿਲਾਂ ਡਸਟਬਿਨ ਪਾਉਂਦੇ ਵੀ ਆ, ਉਸ ਤੋਂ ਬਾਅਦ ਬਾਹਰ ਸੜਕਾਂ ਦੇ ਜਾਂ ਨਾਲਿਆਂ 'ਚ ਸੁੱਟ ਦਿੰਦੇ ਆ। ਉਹਦੇ ਨਾਲ ਜਿਹੜਾ ਨਿਕਾਸੀ ਬੰਦ ਹੁੰਦੀ ਆ, ਪਲਾਸਟਿਕ ਲਿਫਾਫੇ ਅੱਗੇ ਡਰੇਨੇਜ 'ਚ ਫਸ ਜਾਂਦੇ ਆ ਤੇ ਸੀਵਰੇਜ ਵੀ ਜਾਮ ਹੋ ਜਾਂਦਾ ਤੇ ਖੁੱਲ੍ਹੇ ਨਾਲੇ ਵੀ ਬੰਦ ਹੋ ਜਾਂਦੇ ਆ। ਉਹਦੇ ਨਾਲ ਹੀ ਇਹ ਦਿੱਕਤ ਆ ਰਹੀ ਆ। ਇਹਦੇ ਬਾਰੇ ਲੋਕਾਂ ਨੂੰ ਵੀ ਆਪ ਸੁਚੇਤ ਹੋਣ ਦੀ ਲੋੜ ਆ।